ਤੇਜ਼ ਰਫ਼ਤਾਰ ਬੇਕਾਬੂ ਕਾਰ ਨੇ ਗਰੀਬ ਦਾ ਰੋਜ਼ਗਾਰ ਕਰ ਦਿੱਤਾ ਤਹਿਸ ਨਹਿਸ। ਗੁਰਦਾਸਪੁਰ ਦੀ ਪੁਰਾਣੀ ਸਬਜ਼ੀ ਮੰਡੀ ਚੌਂਕ ਵਿਖੇ ਸਰਕਾਰੀ ਕਾਲਜ ਰੋਡ ਦੇ ਸ਼ਹੀਦੀ ਗੇਟ ਨੇੜੇ ਸਥਿਤ ਇੱਕ ਸੋਡਾ ਵਾਟਰ ਦੀ ਰੇਹੜੀ ਲਗਾਉਣ ਵਾਲੇ ਗਰੀਬ ਵਿਅਕਤੀ ਦਾ ਰੋਜ਼ਗਾਰ ਇੱਕ ਬੇਕਾਬੂ ਤੇਜ਼ ਰਫ਼ਤਾਰ ਕਾਰ ਨੇ ਤਹਿਸ ਨਹਿਸ ਕਰ ਦਿੱਤਾ। ਜਾਣਕਾਰੀ ਅਨੁਸਾਰ ਬੀਤੀ ਦੇਰ ਰਾਤ 1 ਵਜੇ ਦੇ ਕਰੀਬ ਬੇਕਾਬੂ ਕਾਰ ਕੁਝ ਹੋਰ ਦੁਕਾਨਾਂ ਦੇ ਥੜੇ ਤੋੜਦੀ ਹੋਈ ਅਸ਼ਵਨੀ ਕੁਮਾਰ ਬੱਬੀ ਨਾਮਕ ਵਿਅਕਤੀ ਦੀ ਰੇਹੜੀ ਵਿੱਚ ਜਾ ਟਕਰਾਈ। ਟੱਕਰ ਨਾਲ ਚੌਂਕ ਵਿੱਚ ਲੱਗਾ ਇੱਕ ਬਿਜਲੀ ਦਾ ਪੋਲ ਵੀ ਨੁਕਸਾਨਿਆ ਗਿਆ। ਪੁਲਿਸ ਦੇ ਪੀਸੀਆਰ ਮੁਲਾਜ਼ਮ ਦੇਰ ਰਾਤ ਮੌਕੇ ਤੇ ਪਹੁੰਚੇ ਤੇ ਗੱਡੀ ਦੇ ਕਾਗਜ਼ਾਤ ਆਪਣੇ ਕਬਜ਼ੇ 'ਚ ਲੈ ਲਏ। ਵੇਖੋ TV news india 265 ਲਈ ਗੁਰਦਾਸਪੁਰ ਤੋਂ ਪੱਤਰਕਾਰ ਰਣਜੀਤ ਸਿੰਘ ਨਾਲ ਜਗਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਮੈਨੂੰ ਬੱਬੀ ਕਹਿੰਦੇ ਆ ਗੁਰਦਾਸਪੁਰ 'ਚ।
ਕੀ ਹੋਇਆ?
ਇਹ ਹੋਇਆ ਜੀ, ਇੱਧਰੋਂ ਗੱਡੀ ਆਈ ਦਰਾਂਗਲੇ ਰੋਡ ਤੋਂ, ਸ਼ਰਾਬ ਉਹਨਾਂ ਪੀਤੀ ਦੀ, ਬੜੀ ਤੇਜ਼ ਆਈ। ਪਹਿਲਾਂ ਥੜੇ ਭੰਨੇ ਆ, ਉਸ ਤੋਂ ਬਾਅਦ ਇਹ ਤੋੜਦੇ ਆਏ, ਖੰਭੇ 'ਚ ਵੱਜੀ, ਬਾਅਦ 'ਚ ਫਿਰ ਰੇਹੜੀ ਦੇ ਵਿੱਚ ਮਾਰੀ ਆ। ਰੇਹੜੀ ਭੰਨ ਭੁੰਨ ਕੇ ਤੇ ਬਾਅਦ ਵਿੱਚ ਇਹਨਾਂ ਦਾਰੂ ਪੀਤਾ ਦਾ ਇਹਨਾਂ ਦੇ ਵੀ ਸੱਟਾਂ ਲੱਗੀਆਂ। 6 ਵਜੇ ਫੋਨ ਗਿਆ ਜੀ, 6 ਵਜੇ ਮੈਂ ਆਇਆ ਤੇ ਅੱਗੇ ਰੇਹੜੀ ਖਿਲਰੀ ਦੀ ਸੀ। ਬਾਅਦ 'ਚ ਮੈਨੂੰ ਮੁਲਾਜ਼ਮ ਪਬਲਿਕ ਨੇ ਦੱਸਿਆ ਕਿ ਤੇਰੀ ਰੇਹੜੀ ਗੱਡੀ ਭੰਨ ਕੇ ਗਈ ਆ ਤੇ ਸ਼ਰਾਬ ਉਹਨਾਂ ਪੀਤੀ ਦੀ, ਫੱਟੜ ਹੋ ਗਏ ਆ। ਤੇ ਮੁਲਾਜ਼ਮ ਉੱਥੇ ਆ ਗਏ ਸੀ ਕਰਨੈਲ ਸਿੰਘ, ਉਹਨਾਂ ਨੇ ਆ ਕੇ ਉਹਨਾਂ ਦੀ ਆਰਸੀ ਲੈ ਲਈ ਆ ਤੇ ਉਹ ਗੱਡੀ ਜਿਹੜੀ ਆ ਟਰੈਕਟਰ ਦੇ ਨਾਲ ਬੰਨ੍ਹ ਕੇ ਤੇ ਉਹ ਘਰ ਲੈ ਗਏ ਆ। ਸੀਟੀ ਕਿਉਂ ਨਹੀਂ ਲਾਈ ਗਈ? ਐਕਸੀਡੈਂਟ ਹੋਇਆ ਸੀਗਾ ਤੇ ਸਾਨੂੰ ਉਡੀਕਦੇ ਸਾਨੂੰ ਪਤਾ ਲੱਗਦਾ ਵੀ ਠੀਕ ਆ ਜਿਹੜੀ ਗੱਡੀ ਵੱਜੀ ਆ। ਜੇਕਰ ਇੱਥੇ 10-15 ਬੰਦੇ ਮਰ ਜਾਂਦੇ, ਕੌਣ ਜ਼ਿੰਮੇਵਾਰ ਸੀ? ਇਹ ਤਾਂ ਦੇਖੋ ਪਬਲਿਕ ਆ ਸਾਰੀ ਇੱਥੇ ਘੁੰਮਦੀ ਆ।
ਕਿੰਨੇ ਵਜੇ ਦੀ ਗੱਲ ਹੈ?
ਇਹ 12, 12:30 ਵਜੇ ਦੀ ਗੱਲ ਆ ਜੀ, ਇੱਥੇ ਦੁਨੀਆ ਘੁੰਮਦੀ ਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਜੀ 30-35 ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਵਾ।
ਕੀ ਕੁਛ ਗਿਆ?
ਇਹ ਦੇਖੋ, ਸਾਰੀ ਰੇਹੜੀ ਤੋੜਤੀ ਉਹਨੇ।
ਹੋਰ ਕੀ ਕੀ ਹੈ?
ਹੋਰ ਇਹ ਦੇਖੋ, ਥੜੇ ਥੁੜੇ ਭੰਨਤੇ ਸਾਰੇ ਹੀ।
ਕੀ ਮੰਗ ਕੀ ਮੰਗ ਕਰਦੇ ਹੋ?
ਇੱਕ ਮੈਂ ਵਿਹਲਾ ਹੋ ਗਿਆ। ਮੰਗ ਇਹ ਵੀ ਮੈਂ ਵਿਹਲਾ ਹੋ ਗਿਆ ਸਵੇਰ ਦਾ ਤੇ ਸਾਰੀ ਦਿਹਾੜੀ ਵਿਹਲਾ ਬੈਠਾ ਦਾ ਮੈਂ। ਮੈਂ ਮੰਗ ਇਹ ਕਰਨਾ ਵਾ ਵੀ ਇਹਨਾਂ ਨੂੰ ਨੱਥ ਪਾਈ ਜਾਏ ਵੀ ਆਹ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜ਼ਿੰਮੇਵਾਰ ਹੈ ਹੀ। ਇੰਨੀ ਤੇਜ਼ ਗੱਡੀ ਚਲਾਉਣੀ ਚਾਹੀਦੀ ਆ?
ਰੁਜ਼ਗਾਰ ਤੁਹਾਡਾ ਖਤਮ ਹੋ ਗਿਆ?
ਸਾਡਾ ਰੁਜ਼ਗਾਰ, ਮੈਂ ਵਿਹਲਾ ਬੈਠਾ ਤਾਂ ਸਵੇਰ ਦਾ ਹੀ ਤੇ ਪਤਾ ਨਹੀਂ ਕਿੰਨੇ ਦਿਨ ਬਹਿਣਾ ਜੀ। ਤੇ ਮੈਂ ਦੋ ਤਿੰਨ ਵਾਰੀ ਗਿਆ ਤੇ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ।
ਮੈਨੂੰ ਖੜਾਕ ਸੁਣੋਇਆ ਅੰਦਰ ਤੇ ਮੈਂ ਥੋੜ੍ਹਾ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ। ਕੋਈ ਮੇਰੇ ਖਿਆਲ 1, 1:15 ਦਾ ਟਾਈਮ ਸੀ ਤੇ ਮੈਂ ਬਾਹਰ ਆਇਆ, ਦੇਖਿਆ ਤੇ ਇੱਥੇ ਖਲਕਤ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਸੀ ਤੇ ਨਾਲ ਹੀ ਇੱਥੋਂ ਜੋ ਗੱਡੀ ਨਿਕਲੀ ਦੀ ਆ, ਮੈਂ ਦੇਖਿਆ ਸਾਰਾ ਸੀਨ ਮੌਕੇ ਤੇ ਜਿਹੜਾ ਹੋਏ ਦਾ ਸੀ। ਇਹ ਤਾਂ ਨਹੀਂ ਦੇਖਿਆ ਵੀ ਕਦੋਂ ਹੋਇਆ, ਲੇਕਿਨ ਹੋਏ ਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇਹੜੀ ਦਾ ਸਿਸਟਮ ਜਿਹੜਾ ਸੀ ਸਾਰਾ ਹੀ ਬੜਾ ਖਰਾਬ ਹੋਏ ਦਾ ਸੀ। ਤੇ ਉਹ ਕਹਿਣ ਲੱਗੇ ਵੀ ਸਾਡਾ ਰੇਹੜੀ ਨਾਲ ਕੋਈ ਮਤਲਬ ਹੀ ਨਹੀਂ ਹੈ ਵੀ। ਮੈਂ ਵੀ ਰੇਹੜੀ ਦਾ ਮਤਲਬ ਜਿਹੜਾ ਇੱਥੇ ਰੋਜ਼ ਰੇਹੜੀ ਲਾਉਂਦਾ, ਮੈਂ ਕਿਹਾ ਰੋਜ਼ ਅਸੀਂ ਪਾਣੀ ਪੂਣੀ ਉਹਦੇ ਕੋਲ ਪੀਂਦੇ ਪੂੰਦੇ ਆ, ਸਾਰੇ ਪੁਲਿਸ ਮੁਲਾਜ਼ਮ ਪੀਂਦੇ ਨਾ। ਤੇ ਮੈਂ ਵੀ ਇਹ ਉਹ ਆਪੂ ਗਿਆ ਤੋੜ ਭੰਨ ਕੇ ਛੱਡ ਕੇ ਤੇ ਇੱਥੇ, ਇਹ ਮੈਂ ਗੱਲ ਆਖੀ ਐਵੇਂ ਆਖਾਂ। ਤੇ ਬਾਕੀ ਫਿਰ ਉਹ ਬੜੇ ਲੱਗੇ ਕਰਨ ਤੇ
ਕਿਹੜੇ ਰੰਗ ਦੀ ਗੱਡੀ ਸੀ ਤੇ ਕਿੰਨੇ ਜਣੇ ਸੀ?
ਤੇ ਵਾਈਟ ਗੱਡੀ, ਵਾਈਟ ਹੀ।
ਕਿੰਨੇ ਜਣੇ ਸੀ ਵਿੱਚ?
ਨਹੀਂ, ਵਿੱਚ ਤਾਂ ਬਾਹਰ ਹੀ ਸਾਰੇ ਪਿੰਡ ਦੇ ਵਿੱਚ ਥੋੜਾ ਬੈਠਾ ਦਾ ਸੀ ਕੋਈ।
ਪੰਜ ਬੰਦੇ ਸੀ।
ਹਾਂ, ਪੰਜ ਵੇ ਬਾਹਰ ਨੇ, ਬਾਹਰ ਹੀ ਫਿਰਨ ਦੇ ਸਾਰੇ। ਬਾਕੀ ਇੱਧਰ ਹੋਰ ਗੱਡੀਆਂ ਬੜੀਆਂ ਇਕੱਠੀਆਂ ਹੋ ਗਈਆਂ ਨੇ ਉਹਦੇ ਤੇ ਹੁਣ ਮਤਲਬ ਕਿ ਪਤਾ ਨਹੀਂ ਕੀ ਕਰਦੇ ਕੀ ਨਹੀਂ, ਉਹ ਰੱਬ ਜਾਣੇ। ਪਰ ਪੁਲਿਸ ਵਾਲੇ ਨੇ ਇਸ ਗੱਲ ਆਖੀ ਵੀ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਏਗਾ, ਪਰ ਤੁਹਾਡੇ ਵੀ ਚਲੋ ਬਚਾਅ ਹੋ ਗਿਆ, ਕੋਈ ਜੀ ਨਹੀਂ ਐਕਸਪਾਇਰ ਹੋਇਆ ਵੀ।
ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਗੱਡੀ ਵਾਲਿਆਂ ਤੇ?
ਹਾਂ, ਉਹਨਾਂ ਮਤਲਬ ਕਿ ਜਿਹੜੇ ਉਹਨਾਂ ਦੇ ਕਾਗਜ਼ ਪੱਤਰ ਹੀ ਲੈ ਗਏ ਸੀ ਉਹ। ਹਾਂਜੀ, ਹਾਂ, ਕਾਗਜ਼ ਪੱਤਰ ਲੈ ਗਏ ਉਹ।
ਕਾਗਜ਼ ਪੱਤਰ ਲੈ ਗਏ? ਗੱਡੀ ਨਹੀਂ ਖੜੀ?
ਤੇ ਗੱਡੀ ਉਹਨਾਂ ਫਿਰ ਆਪ ਹੀ ਉਹਨਾਂ ਦੱਸਿਆ ਵੀ ਤੁਸੀਂ ਜੈਕ ਲਾ ਕੇ ਤੇ ਗੱਡੀ ਵਰਕਸ਼ਾਪ ਲੈ ਜਾਓ, ਇਹ ਗੱਲ ਆਖੀ ਉਹਨਾਂ ਨੇ ਬਸ।
ਗੱਡੀ ਕਿੰਨੀ ਕੁ ਨੁਕਸਾਨੀ ਗਈ ਸੀ?
ਨਹੀਂ, ਗੱਡੀ ਦਾ ਨੁਕਸਾਨ ਮੈਂ ਦੇਖਿਆ ਕਾਫੀ ਹੋਇਆ ਦਾ। ਅਗਲਾ ਜਣੇ ਜਿਹੜਾ ਨਾ ਬੰਪਰ ਉਹ ਵੀ ਬਿਲਕੁਲ ਟੁੱਟ ਕੇ ਅੱਗੇ ਪੈ ਗਿਆ ਸੀ। ਤੇ ਨੰਬਰ 2 ਹੈ ਵੀ ਉਹ ਇਹਨਾਂ ਦਾ ਚੱਕਾ ਨਹੀਂ, ਚੱਕਾ ਲੱਥ ਗਿਆ ਅਗਲਾ ਚੱਕਾ, ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਦੀ।
ਚੱਕੇ ਲੱਥ ਗਏ ਜੀ,
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਿਛਲੇ ਪਾਸੇ ਕਿੱਧਰ ਟੁੱਟ ਗਈ, ਇਹ ਬੜੀ ਹੈਰਾਨਗੀ ਦੀ ਗੱਲ ਹੈ।
ਬੈਕ
ਕੋਈ ਟੱਕਰ ਟੁੱਕਰ
ਹਾਂ,
ਵੱਜੀ, ਬੈਕ।
ਵੱਜਾ ਹੋਣਾ।
ਤੇ ਹਾਂ ਬਸ।
ਹੈਗਾ ਜੀ ਕਿ ਰਾਤ 1 ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰ PB 30 ਬਾਈ 6881, ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਉਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਹਾਜਨ ਸੋਢੇ ਵਾਲਾ ਤੇ ਉਹਦੀ ਰੇਹੜੀ ਨਾਲ ਜਾ ਕੇ ਟਕਰਾ ਗਈ ਸੀਗੀ। ਤੇ ਮੌਕੇ 'ਤੇ ਫਿਰ ਅਸੀਂ ਪੁੱਜ ਕੇ, PCR ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਨੂੰ ਇੱਕ ਸਾਈਡ 'ਤੇ ਕਰਾਇਆ। ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤ ਉਹ ਕਹਿੰਦੇ ਸੀ ਵੀ ਅਸੀਂ ਇਹਦਾ ਜਿਹੜਾ ਰੇਹੜੇ ਦਾ ਨੁਕਸਾਨ ਹੈ ਅਸੀਂ ਭਰਨ ਨੂੰ ਤਿਆਰ ਹੈਗੇ ਹਾਂ, ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ, ਨਹੀਂ ਤੇ ਜਿਹੜੀ ਕਾਨੂੰਨੀ ਅਨੁਸਾਰ ਕਾਰਵਾਈ ਬਣੇਗੀ ਉਹੀ ਕਰਾਂਗੇ ਜੀ।